ਸ਼ਹਿਰ, ਅਮਰੀਕਾ ਦਾ ਉਹ ਸ਼ਹਿਰ, USA ਦਾ ਉਹ ਸ਼ਹਿਰ, ਜਿਸ ਸ਼ਹਿਰ ਦੀ ਚਮਕ ਦਮਕ, ਜਿਸ ਸ਼ਹਿਰ ਦੀ ਸ਼ਾਨ ਸ਼ੌਕਤ ਸਾਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ। ਅੱਜ ਇਸ ਸ਼ਹਿਰ ਦੇ ਵਿੱਚ ਇੱਕ ਇਤਿਹਾਸ ਜਿਹੜਾ ਰਚਿਆ ਗਿਆ ਹੈ। ਇਸ ਇਤਿਹਾਸ ਦੇ ਵਿੱਚ ਨਾਮ ਆਉਂਦਾ ਇੱਥੋਂ ਦੇ Mayor ਦਾ। ਕੌਣ ਹੈ ਇੱਥੋਂ ਦਾ Mayor ਜਿਹੜਾ ਚੜ੍ਹਦੀ ਜਵਾਨੀ ਦੇ ਵਿੱਚ, ਭਾਵ ਕਿ ਗੱਭਰੂ ਨੌਜਵਾਨ, 34 ਸਾਲ ਉਮਰ ਜਿਹਦੀ ਹੈਗੀ ਹੈ, New York ਸ਼ਹਿਰ ਦਾ Mayor ਬਣ ਜਾਂਦਾ ਹੈ ਤੇ ਟੱਕਰ ਵੀ ਕਹਿੰਦੇ ਕਿ ਵਿਸ਼ਵ ਦੇ ਸਰਪੰਚ ਦੇ ਨਾਲ ਸਿੱਧੀ ਲੱਗੀ ਸੀ, ਭਾਵ ਕਿ USA ਦਾ ਪ੍ਰੈਜ਼ੀਡੈਂਟ Donald Trump, ਜਿਹੜਾ ਕਿ ਸਿੱਧੇ ਤੌਰ ਦੇ ਉੱਪਰ ਇਹ ਧਮਕੀ ਵੀ New York ਵਾਲਿਆਂ ਨੂੰ ਦੇ ਆਇਆ ਸੀ। ਇੱਕ ਸਖਤ ਲਹਿਜੇ ਦੇ ਵਿੱਚ, ਇੱਕ ਸਖਤ ਅੰਦਾਜ਼ ਦੇ ਵਿੱਚ ਉਹ ਕਹਿ ਕੇ ਆਇਆ ਸੀ ਕਿ ਜੇ ਤੁਸੀਂ ਇਸ 34 ਸਾਲਾ ਨੌਜਵਾਨ ਨੂੰ ਜਿਤਾਇਆ, ਜਿਹਦਾ ਨਾਮ ਹੈ Mamdani, ਜੇ ਇਹ ਜਿੱਤਿਆ ਤਾਂ ਇਹ ਤਬਾਹੀ ਹੋਵੇਗੀ New York ਦੇ ਲਈ। ਤੁਸੀਂ ਫਿਰ ਫੰਡਾਂ ਵੱਲ ਨਾ ਵੇਖਿਓ, ਤੁਸੀਂ ਫਿਰ ਇਹ ਨਾ ਵੇਖਿਓ ਕਿ ਅਮਰੀਕਾ ਦਾ ਰਾਸ਼ਟਰਪਤੀ New York ਦੇ ਲਈ ਖੁੱਲੇ ਦਿਲ ਦੇ ਨਾਲ ਫੰਡ ਦੇਵੇਗਾ। ਪਰ ਇਹਨਾਂ ਸਾਰਿਆਂ ਕੁਝ ਦੇ ਬਾਵਜੂਦ Mamdani ਦਾ ਇੱਕ ਫਿਰ ਬਿਆਨ ਆਉਂਦਾ ਹੈ ਜਦੋਂ ਉਹ ਜਿੱਤਦੇ ਨੇ। ਇਹ ਉਸ ਵੇਲੇ ਦੇ ਬਿਆਨ ਹੈ। ਉਹ ਕਹਿੰਦੇ ਨੇ ਕਿ ਨੈਲਸਨ ਮੰਡੇਲਾ ਕਹਿੰਦੇ ਹੁੰਦੇ ਸੀ ਕਿ ਅਸੀਂ ਅੱਜ ਇਤਿਹਾਸ ਰਚ ਦਿੱਤਾ। ਉਹਨਾਂ ਨੇ ਸ਼ਬਦ ਇਹ ਬੋਲੇ ਸੀ ਜਦੋਂ ਉਹਨਾਂ ਨੇ ਇਤਿਹਾਸ ਰਚਿਆ ਤੇ ਉਹਨਾਂ ਨੂੰ ਯਾਦ ਕਰਦਿਆਂ, ਨੈਲਸਨ ਮੰਡੇਲਾ ਨੂੰ ਯਾਦ ਕਰਦਿਆਂ Mamdani ਨੇ ਇਹ ਕੱਲ ਸ਼ਬਦ ਬੋਲੇ ਕਿ ਅਸੀਂ ਇਤਿਹਾਸ ਰਚ ਦਿੱਤਾ, ਅਸੀਂ ਜਿੱਤੇ ਨੇ। ਤੁਹਾਨੂੰ ਇਹ ਤਮਾਮ ਉਹਨਾਂ ਦਾ ਬਾਇਓਡਾਟਾ, ਸਾਰੀ ਕੁੰਡਲੀ ਜਿਹੜੀ ਕੱਢ ਕੇ ਦਿਖਾਵਾਂਗੇ, ਕਿਉਂਕਿ ਇੱਕ ਦਿਨ ਰਾਤੋਂ ਰਾਤ ਕੋਈ ਮਸ਼ਹੂਰ ਨਹੀਂ ਹੁੰਦਾ। ਇੱਥੇ ਤੱਕ ਪਹੁੰਚਣ ਦੇ ਲਈ, ਇਸ ਅਹੁਦੇ ਤੱਕ ਪਹੁੰਚਣ ਦੇ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ, ਬਹੁਤ ਸਾਰੀਆਂ ਪਰਿਸਥਿਤੀਆਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਲੱਗ ਰਿਹਾ ਕਿ ਅੱਜ New York ਦਾ Mayor ਛੋਟੀ ਉਮਰ ਦਾ, 34 ਸਾਲ ਉਮਰ, ਰਾਜਨੀਤੀ ਕੈਰੀਅਰ 'ਚ ਕੁਝ ਵੀ ਉਮਰ ਨਹੀਂ ਹੈ, ਜਾਂ ਲੱਗ ਰਿਹਾ ਕਿ ਇਹ ਸਾਰਾ ਬਾਈ ਲੱਕ ਹੈ? ਨਹੀਂ, ਕੁਝ ਪਰਿਸਥਿਤੀਆਂ ਦੇ ਵਿੱਚੋਂ ਕੁਝ ਉੱਚੇ ਫੈਸਲੇ ਲੈਣੇ ਪੈਂਦੇ ਨੇ। ਉਹ ਵੇਖਾਂਗੇ ਵੀ ਕਿਹੋ ਜਿਹੀਆਂ ਪਰਿਸਥਿਤੀਆਂ ਦੇ ਵਿੱਚੋਂ Mamdani ਜੀ ਨਿਕਲ ਕੇ ਆਏ ਨੇ ਤੇ ਅਸੀਂ ਮੁਬਾਰਕਾਂ ਦਿੰਦੇ ਆ ਉਹਨਾਂ ਨੂੰ ਆਪਣੇ ਵੱਲੋਂ। ਤੇ ਕੌਣ ਹਨ Zohran Mamdani, ਜਿਨ੍ਹਾਂ ਨੇ New York ਦੇ Mayor ਦੀ ਚੋਣ ਹੀ ਜਿੱਤੀ, ਨਾਲ ਟਰੰਪ ਦੇ ਨਾਲ ਟੱਕਰ ਵੀ ਲਈ? ਇਹ ਅਹੁਦੇ ਤੇ ਬੈਠਣ ਵਾਲੇ ਪਹਿਲੇ ਮੁਸਲਮਾਨ ਇਹ ਹੈਗੇ ਨੇ। ਡੈਮੋਕ੍ਰੈਟਿਕ ਉਮੀਦਵਾਰ Zohran Mamdani New York ਦੇ Mayor ਦੀ ਚੋਣ ਜਿੱਤ ਗਏ। ਸਾਰਿਆਂ ਨੂੰ ਪਤਾ ਹੈ, ਸਿਰਫ 34 ਸਾਲ ਦੀ ਉਮਰ। ਕਹਿੰਦੇ ਨੇ ਕਿ 100 ਸਾਲਾਂ ਦੇ ਸਭ ਤੋਂ ਵੱਧ ਸਮੇਂ ਦੇ ਵਿੱਚ New York ਦੇ ਸਭ ਤੋਂ ਘੱਟ ਉਮਰ ਦੇ ਅਤੇ ਪਹਿਲੇ ਮੁਸਲਿਮ ਅਤੇ ਦੱਖਣੀ ਏਸ਼ੀਆਈ ਦੀ ਜੇਕਰ ਗੱਲ ਕੀਤੀ ਜਾਵੇ, ਦੱਖਣੀ ਏਸ਼ੀਆਈ Mayor ਹੋਣਗੇ ਇਹ Mamdani.
ਜਿਵੇਂ ਹੀ ਮਮਦਾਨੀ ਦੀ ਜਿੱਤ ਦੀ ਪੁਸ਼ਟੀ ਹੋਈ, ਉਹਨਾਂ ਦੇ ਸਮਰਥਕ ਕਹਿੰਦੇ ਖੁਸ਼ੀ ਦੇ ਨਾਲ ਛਾਲਾਂ ਮਾਰ ਕੇ ਜਸ਼ਨ ਮਨਾਉਣ ਲੱਗੇ। ਲੋਕ ਕਹਿੰਦੇ ਉੱਚੀ ਉੱਚੀ ਕਹਿ ਰਹੇ ਸਨ, "ਜ਼ੋਹਰਾਨ, ਜ਼ੋਹਰਾਨ, ਜ਼ੋਹਰਾਨ।" ਇਹ ਉਹਨਾਂ ਦੇ ਸਮਰਥਕਾਂ ਦਾ ਪ੍ਰਗਟਾਵਾ ਸੀ। ਉੱਥੇ ਮੌਜੂਦ ਤਕਰੀਬਨ ਹਰ ਕੋਈ ਚੀਕ ਰਿਹਾ ਸੀ ਅਤੇ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸਨ। ਐਡਾ ਪ੍ਰਭਾਵ ਲੋਕਾਂ ਦੇ ਵਿੱਚ, ਕੁਝ ਤਾਂ ਖਾਸ ਗੱਲ ਹੋਵੇਗੀ ਇਸ ਵਿਅਕਤੀ 'ਚ। ਪ੍ਰਾਇਮਰੀ ਮੇਅਰ ਦੀ ਚੋਣ ਦੌੜ Zohran Mamdani ਅਤੇ ਐਂਡਰਿਊ ਕੋਮੋ ਵਿਚਕਾਰ ਸੀ, ਜੋ ਕਿ ਡੈਮੋਕ੍ਰੈਟਿਕ ਪ੍ਰਾਇਮਰੀ ਦੇ ਵਿੱਚ ਮਮਦਾਨੀ ਤੋਂ ਹਾਰਨ ਤੋਂ ਬਾਅਦ ਇੱਕ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਸਨ। ਇਸ ਦੌਰਾਨ ਕਰਟਿਸ ਸਲੀਵਾ ਇਸ ਨਾਮ ਦਾ ਵਿਅਕਤੀ ਹੈ ਜਿਹੜਾ, ਇਹ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਸਨ। ਸਲੀਵਾ ਨੇ ਕਹਿੰਦੇ ਕਿ ਆਪਣੀ ਹਾਰ ਫਿਰ ਸਵੀਕਾਰ ਕੀਤੀ ਜਦੋਂ ਲੋਕਾਂ ਨੇ ਫਤਵਾ ਜਾਰੀ ਕੀਤਾ ਅਤੇ ਮਮਦਾਨੀ ਨੂੰ ਉਹਨਾਂ ਨੇ ਸ਼ੁਭਕਾਮਨਾਵਾਂ ਵੀ ਦਿੱਤੀਆਂ। ਉਹਨਾਂ ਨੇ ਇਹ ਕਿਹਾ ਕਿ ਹੁਣ ਸਾਡੇ ਕੋਲ ਇੱਕ ਚੁਣਿਆ ਹੋਇਆ ਮੇਅਰ ਹੈ, ਮੈਂ ਉਸ ਨੂੰ ਸ਼ੁਭਕਾਮਨਾਵਾਂ ਦਿੰਦਾ। ਇਹੀ ਤਾਂ ਲੋਕਤੰਤਰ ਆ ਫਿਰ, ਇਹੀ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਜੀ, ਕਿਉਂਕਿ ਜੇਕਰ ਉਹ ਚੰਗਾ ਕਰੇਗਾ ਤਾਂ ਅਸੀਂ ਸਾਰੇ ਚੰਗਾ ਕਰਾਂਗੇ। ਗੱਲ ਕਰਦੇ ਹਾਂ ਹੁਣ ਇਹਨਾਂ ਦੇ ਪਿਛੋਕੜ ਦੀ। ਕੰਪਾਲਾ, ਯੁਗਾਂਡਾ 'ਚ ਜਨਮੇ ਮਮਦਾਨੀ 7 ਸਾਲ ਦੀ ਉਮਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਨਿਊਯਾਰਕ ਆ ਗਏ ਸਨ। ਉਹਨਾਂ ਨੇ Bronx High School of Science ਦੇ ਵਿੱਚ ਪੜ੍ਹਾਈ ਕੀਤੀ ਅਤੇ ਬਾਅਦ ਦੇ ਵਿੱਚ ਕਹਿੰਦੇ ਕਿ ਬੋਡੋਇਨ ਕਾਲਜ ਤੋਂ ਅਮਰੀਕੀ ਅਧਿਐਨ ਡਿਗਰੀ ਜਿਹੜੀ ਉਹ ਹਾਸਲ ਕੀਤੀ। ਉਹਨਾਂ ਨੇ ਬਰੌਕਸ ਹਾਈ ਸਕੂਲ ਦੇ ਵਿੱਚ ਸਾਇੰਸ ਦੇ ਵਿੱਚ ਪੜ੍ਹਾਈ ਕੀਤੀ ਅਤੇ ਬਾਅਦ ਦੇ ਵਿੱਚ ਬੋਡੋਇਨ ਕਾਲਜ ਤੋਂ ਅਫਰੀਕੀ ਅਧਿਐਨ ਦੇ ਵਿੱਚ ਜਿਹੜੀ ਉਹ ਵੀ ਡਿਗਰੀ ਹਾਸਲ ਕੀਤੀ, ਪ੍ਰਾਪਤ ਕੀਤੀ, ਜਿੱਥੇ ਉਹਨਾਂ ਨੇ ਫਲਸਤੀਨ ਲਈ ਇਨਸਾਫ ਦੀ ਮੰਗ ਵਾਲੀ ਵਿਦਿਆਰਥੀਆਂ ਦੀ ਕੈਂਪਸ ਇਕਾਈ ਦੀ ਵੀ ਸ਼ੁਰੂਆਤ। ਇਹ ਨੌਜਵਾਨ ਤਰੱਕੀ ਪਸੰਦ ਆਗੂ, ਜੋ ਕਿ ਨਿਊਯਾਰਕ ਸ਼ਹਿਰ ਦੇ ਪਹਿਲੇ ਮੁਸਲਮਾਨ ਅਤੇ ਦੱਖਣੀ ਏਸ਼ੀਆਈ ਮੇਅਰ ਬਣਨ ਜਾ ਰਹੇ ਨੇ, ਉਹ ਆਪਣੀ ਪਛਾਣ ਅਤੇ ਜੜ੍ਹਾਂ ਦੇ ਨਾਲ, ਰੂਟਸ ਦੇ ਨਾਲ ਗਹਿਰਾਈ ਨਾਲ ਜੁੜੇ ਨੇ, ਆਪਣੇ ਪਿਛੋਕੜ ਤੇ ਮਾਣ ਕਰਦੇ ਨੇ। ਉਹਨਾਂ ਨੇ ਚੋਣ ਮੁਹਿੰਮ ਲਈ ਉਰਦੂ ਦੇ ਵਿੱਚ ਇੱਕ ਵੀਡੀਓ ਵੀ ਜਾਰੀ ਕੀਤੀ ਸੀ, ਜਿਸ ਦੇ ਵਿੱਚ ਬਾਲੀਵੁੱਡ ਫਿਲਮਾਂ ਦੇ ਦ੍ਰਿਸ਼ ਵੀ ਸ਼ਾਮਲ ਕੀਤੇ ਸਨ। ਇੱਕ ਹੋਰ ਵੀਡੀਓ ਦੇ ਵਿੱਚ ਉਹ ਸਪੈਨਿਸ਼ ਭਾਸ਼ਾ ਦੇ ਵਿੱਚ ਗੱਲ ਵੀ ਜਿਹੜੇ ਕਰਦੇ ਸਾਨੂੰ ਨਜ਼ਰ ਦਿਖਾਈ ਦਿੱਤੇ ਨੇ। ਜੇਕਰ ਗੱਲ ਕੀਤੀ ਜਾਵੇ ਮਮਦਾਨੀ ਅਤੇ ਉਹਨਾਂ ਦੀ 27 ਸਾਲਾ ਬਰੁਕਲਿਨ ਆਧਾਰਿਤ ਸੀਰੀਆਈ ਕਲਾਕਾਰ ਪਤਨੀ ਰਮਾ ਦੁਵਾਜੀ ਡੇਟਿੰਗ ਐਪ ਹਿੰਜ ਤੇ ਮਿਲੇ ਸਨ। ਉਹਨਾਂ ਦੀ ਮਾਂ ਮੀਰਾ ਨਾਇਰ ਇੱਕ ਪ੍ਰਸਿੱਧ ਫਿਲਮ ਨਿਰਦੇਸ਼ਿਕਾ ਹਨ।
ਅਤੇ ਉਹਨਾਂ ਦੇ ਪਿਤਾ ਮਹਿਦੂਦ Mamdani ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ। ਦੋਵੇਂ ਕਹਿੰਦੇ ਮਾਪੇ ਹਾਰਵਰਡ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਵੀ ਨੇ। ਭਾਵ ਕਿ ਮਮਦਾਨੀ ਦੇ ਜਿਹੜੇ ਮਾਪਿਓ ਨੇ, ਉਹ ਵੀ ਕਾਫੀ ਪੜ੍ਹੇ ਲਿਖੇ ਨੇ, ਹਾਰਵਰਡ ਯੂਨੀਵਰਸਿਟੀ ਦੇ ਨੇ। ਮਮਦਾਨੀ ਆਪਣੇ ਆਪ ਨੂੰ ਲੋਕਾਂ ਦੇ ਉਮੀਦਵਾਰ ਅਤੇ ਇੱਕ ਪ੍ਰਬੰਧਕ ਦੇ ਵਜੋਂ ਪੇਸ਼ ਕਰਦੇ ਹਨ। ਉਹਨਾਂ ਦੀ ਸਟੇਟ ਅਸੈਂਬਲੀ ਪ੍ਰੋਫਾਈਲ ਦੇ ਵਿੱਚ ਲਿਖਿਆ ਹੈ ਕਿ ਜ਼ਿੰਦਗੀ ਆਪਣੇ ਰਾਹ ਲੈਂਦੀ ਰਹੀ, ਕਦੇ ਫਿਲਮ, ਕਦੇ ਰੈਪ ਅਤੇ ਲਿਖਤਾਂ ਦੇ ਰਾਹੀਂ, ਪਰ ਸਦਾ ਹੀ ਸੰਗਠਨ ਨੇ ਇਹ ਯਕੀਨੀ ਬਣਾਇਆ ਕਿ ਦੁਨੀਆ ਦੇ ਹਾਲਾਤ ਉਹਨਾਂ ਨੂੰ ਹੌਸਲਾ ਹਾਰਨ ਦੀ ਥਾਂ ਕੰਮ ਕਰਨ ਦੇ ਵੱਲ ਲੈ ਜਾਣ। ਸਿਆਸਤ ਦੇ ਵਿੱਚ ਆਉਣ ਤੋਂ ਪਹਿਲਾਂ ਮਮਦਾਨੀ ਕਵੀਨਜ਼ ਦੇ ਵਿੱਚ ਘੱਟ ਆਮਦਨ ਵਾਲਿਆਂ ਨੂੰ ਹਾਊਸਿੰਗ ਕਾਉਂਸਲਰ ਵਜੋਂ ਕੰਮ ਕਰਦੇ ਸਨ। ਕਾਉਂਸਲਰ ਦੀ ਜੌਬ ਵੀ ਕੀਤੀ ਇਹਨਾਂ ਨੇ, ਜਿੱਥੇ ਉਹਨਾਂ ਨੇ ਘਰੋਂ ਕੱਢੇ ਜਾਣ ਤੋਂ ਲੋਕਾਂ ਨੂੰ ਬਚਾਉਣ ਦੇ ਵਿੱਚ ਮਦਦ ਕੀਤੀ। ਸਮਾਜ ਸੇਵੀ ਕਹਿ ਲਓ, ਆਪਣੇ ਵੱਲੋਂ ਇੱਕ ਇੱਕ ਕੰਮ ਕੀਤਾ, ਸਮਾਜ ਸੇਵੀ ਰਹੇ ਨੇ। ਉਹਨਾਂ ਨੇ ਆਪਣੀ ਮੁਸਲਿਮ ਪਛਾਣ ਨੂੰ ਵੀ ਚੋਣ ਮੁਹਿੰਮ ਦਾ ਖੁੱਲ੍ਹ ਕੇ ਹਿੱਸਾ ਬਣਾਇਆ। ਉਹ ਨਿਯਮਤ ਤੌਰ ਤੇ ਮਸੀਤਾਂ ਦੇ ਵਿੱਚ ਜਾਂਦੇ ਰਹੇ ਤੇ ਉਰਦੂ ਦੇ ਵਿੱਚ ਚੋਣ ਵੀਡੀਓ ਜਿਹੜੀ ਲਗਾਤਾਰ ਉਹਨਾਂ ਨੇ ਜਾਰੀ ਕੀਤੀ। ਕਿਤੇ ਨਾ ਕਿਤੇ ਜਿਹੜਾ ਮੁਸਲਿਮ ਵੋਟ ਬੈਂਕ ਵੀ ਆਪਣੇ ਹੱਕ 'ਚ ਉਹਨਾਂ ਨੇ ਕੀਤਾ, ਜਿਸ ਵਿੱਚ ਉਹਨਾਂ ਨੇ ਨਿਊਯਾਰਕ ਦੇ ਮਹਿੰਗਾਈ ਸੰਕਟ ਦੀ ਵੀ ਗੱਲ ਕੀਤੀ। ਹਰ ਇੱਕ ਗੱਲ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਉਹਨਾਂ ਨੇ ਇਹ ਵੀ ਆਖਿਆ ਸੀ ਕਿ ਜਦੋਂ ਅਸੀਂ ਇੱਕ ਮੁਸਲਿਮ ਵਜੋਂ ਜਨਤਕ ਤੌਰ ਤੇ ਵਿਚਰਦੇ ਹਾਂ, ਤਾਂ ਅਸੀਂ ਉਹ ਸੁਰੱਖਿਆ ਵੀ ਛੱਡ ਦਿੰਦੇ ਹਾਂ ਜੋ ਕਈ ਵਾਰ ਸਾਨੂੰ ਲੁਕ ਕੇ ਮਿਲ ਸਕਦੀ ਹੈ। ਸਮਾਜਿਕ ਨਿਆਂ ਸੰਗਠਨ DRUM ਦੇ ਰਾਜਨੀਤਿਕ ਡਾਇਰੈਕਟਰ ਜਗਪ੍ਰੀਤ ਸਿੰਘ ਨੇ ਇਹ ਵੀ ਸਾਨੂੰ ਦੱਸਿਆ ਕਿ ਮੇਅਰ ਦੀ ਦੌੜ ਦੇ ਵਿੱਚ Zohran ਤੋਂ ਇਲਾਵਾ ਹੋਰ ਕੋਈ ਵੀ ਨਹੀਂ ਹੈ ਜੋ ਕਿ ਉਹਨਾਂ ਦੇ ਵਾਂਗ ਮੁੱਦਿਆਂ ਨੂੰ ਚੱਕ ਸਕੇ, ਉਹਨਾਂ ਦੇ ਵਾਂਗ ਸੱਚੇ ਤਰੀਕੇ ਦੀ ਪ੍ਰਤੀਨਿਧਤਾ ਕਰਦਾ ਹੋਵੇ, ਜਿਹੜੇ ਸਾਡੇ ਦੇ ਲਈ ਵਾਕਿਆ ਹੀ ਕਹਿੰਦੇ ਅਹਿਮ ਨੇ। ਲੋਕਾਂ ਦਾ ਇਹ ਕਹਿਣਾ, ਐਡੀ ਵੱਡੀ ਛਾਪ ਉਹਨਾਂ ਦੀ ਛਪ ਗਈ ਸੀ। ਸਿਆਸਤ ਦੇ ਵਿੱਚ ਜਿਹੜਾ ਮੁੜਨ ਤੋਂ ਪਹਿਲਾਂ Zohran Mamdani ਨੇ ਕਲਾ ਦੇ ਵਿੱਚ ਆਪਣੀ ਕਿਸਮਤ ਅਜਮਾਈ ਸੀ। ਉਹ ਮਿਸਟਰ ਕਾਰਡਮਮ ਦੇ ਨਾਂ ਹੇਠ ਰੈਪ ਕਰਦੇ ਸਨ ਅਤੇ 2019 ਦੇ ਵਿੱਚ ਉਹਨਾਂ ਦਾ ਗੀਤ ਨਾਨੀ ਚਰਚਾ ਦਾ ਵਿਸ਼ਾ ਜਿਹੜਾ ਉਹ ਬਣਿਆ ਸੀ। ਪਹਿਲਾਂ ਇਹ ਆਰਟਿਸਟ ਵੀ ਰਹੇ ਨੇ ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ। ਇਸ ਗੀਤ ਦੇ ਵਿੱਚ ਕੌਮਾਂਤਰੀ ਵਰਲਡ ਵਾਈਡ ਪ੍ਰਸਿੱਧੀ ਹਾਸਲ ਲੇਖਕ ਮਧੁਰ ਜਾਫਰੀ ਨੇ ਇੱਕ ਦਲੇਰ ਨਾਨੀ ਦੀ ਭੂਮਿਕਾ ਨਿਭਾਈ ਸੀ। ਉਹਨਾਂ ਦੇ ਇੱਕ ਰੈਪ ਗੀਤ ਦੇ ਵਿੱਚ ਕਹਿੰਦੇ ਨੇ ਕਿ ਪਾਕਿਸਤਾਨੀ ਗਾਇਕ ਅਲੀ ਸੇਠੀ ਵੀ ਸ਼ਾਮਲ ਸੀ, ਜੋ ਕਿ ਉਹਨਾਂ ਦਾ ਹਾਲੀਆ ਚੋਣ ਮੁਹਿੰਮ ਦੇ ਵਿੱਚ ਸਮਰਥਨ ਦੇ ਤੌਰ ਤੇ ਵੀ ਸਾਹਮਣੇ ਉੱਭਰ ਕੇ ਆਇਆ। ਭਾਵ ਕਿ ਸੰਗੀਤ ਜਗਤ ਤੇ ਕਲਾ ਨੇ ਵੀ ਇਹਨਾਂ ਨੂੰ ਅੱਗੇ ਲਿਜਾਣ ਦੇ ਵਿੱਚ ਇੱਕ ਵੱਡਾ ਚਿਹਰਾ ਬਣਾਉਣ 'ਚ ਮਦਦ ਕੀਤੀ ਹੈ। ਆਪਣੇ ਰੈਪ ਗੀਤਾਂ ਦੇ ਬਾਰੇ ਗੱਲ ਕਰਦੇ ਹਾਂ, ਮਮਦਾਨੀ ਨੇ ਆਖਿਆ ਕਿ ਨਿਊਯਾਰਕ ਦੇ ਇੱਕ ਅਖਬਾਰ ਨੂੰ ਉਹਨੇ ਇੱਕ ਵਾਰ ਇੰਟਰਵਿਊ ਦਿੰਦੇ ਹੋਏ ਇਹ ਆਖਿਆ ਸੀ ਕਿ ਮਮਦਾਨੀ ਕਹਿੰਦੇ ਕਿ ਕਲਾਕਾਰ ਇਸ ਦੁਨੀਆ ਦੇ ਕਹਾਣੀਕਾਰ ਹਨ ਅਤੇ ਸਾਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਉਹ ਸਿਰਫ ਨਾਮਾਤਰ ਤੌਰ ਤੇ ਸਾਡੇ ਨਾਲ ਨਾ ਹੋਣ, ਸਗੋਂ ਅਸੀਂ ਉਹਨਾਂ ਦੇ ਨਾਲ ਨਾਲ ਚੱਲੀਏ, ਕਿ ਸਾਹਿਤ ਇੱਕ ਕਹਿੰਦੇ ਸਮਾਜ ਨੂੰ ਦਿਖਾਉਣ ਵਾਲਾ ਮਿਰਰ ਹੈ, ਸ਼ੀਸ਼ਾ ਹੈ। 2020 ਦੇ ਵਿੱਚ ਉਹਨਾਂ ਨੇ ਨਿਊਯਾਰਕ ਸਟੇਟ ਅਸੈਂਬਲੀ ਦੇ ਵਿੱਚ ਜਿਹੜੀ ਚੋਣ ਲੜੀ ਅਤੇ 10 ਸਾਲਾਂ ਦੇ ਲਈ ਮੌਜੂਦਾ ਉਮੀਦਵਾਰ ਨੂੰ ਹਰਾਇਆ। ਇੱਕ ਵੱਡੀ ਇੱਥੋਂ ਸ਼ੁਰੂਆਤ, ਲੀਡ ਜਿਹੜੀ ਰਾਜਨੀਤੀ ਦੇ ਵਿੱਚ ਇਹਨਾਂ ਨੂੰ ਮਿਲਦੀ ਹੈ। ਉਹ ਪਹਿਲੇ ਦੱਖਣੀ ਏਸ਼ੀਆਈ, ਯੁਗਾਂਡਾ ਮੂਲ ਦੇ ਪਹਿਲੇ ਅਤੇ ਰਾਜ ਵਿਧਾਨ ਸਭਾ ਦੇ ਲਈ ਚੁਣੇ ਜਾਣ ਵਾਲੇ ਮਹਿਜ ਸਿਰਫ ਤੇ ਸਿਰਫ ਜੇ ਗੱਲ ਕੀਤੀ ਜਾਵੇ ਤੀਸਰੇ ਮੁਸਲਮਾਨ ਬਣੇ। ਮਮਦਾਨੀ ਨੇ ਕਿਹਾ ਕਿ ਅਮਰੀਕਾ ਦੇ ਸਭ ਤੋਂ ਮਹਿੰਗੇ ਸ਼ਹਿਰ ਦੇ ਵਿੱਚ ਵੋਟਰ ਚਾਹੁੰਦੇ ਹਨ ਕਿ ਡੈਮੋਕ੍ਰੈਟਿਕ ਪਾਰਟੀ ਮਹਿੰਗਾਈ ਘਟਾਉਣ ਤੇ ਧਿਆਨ ਦੇਵੇ। ਮਹਿੰਗਾਈ ਜਿਹਨੇ ਲੱਕ ਤੋੜ ਕੇ ਰੱਖਿਆ ਸਾਰੇ ਸੰਸਾਰ ਦਾ, ਕਿਉਂਕਿ ਇਹ ਸ਼ਹਿਰ ਵੀ ਸਭ ਤੋਂ ਮਹਿੰਗਾ ਮੰਨਿਆ ਜਾਂਦਾ ਹੈ। ਹਾਲ ਹੀ ਦੇ ਵਿੱਚ ਇੱਕ ਇਵੈਂਟ ਦੇ ਵਿੱਚ ਵੀ ਮਮਦਾਨੀ ਦੇ ਵੱਲੋਂ ਇਹ ਬਿਆਨ ਆਇਆ ਸੀ। ਉਹਨਾਂ ਨੇ ਕਿਹਾ ਕਿ ਇਹ ਇੱਕ ਅਜਿਹਾ ਸ਼ਹਿਰ ਹੈ ਨਿਊਯਾਰਕ, ਜਿੱਥੇ ਹਰ ਚੌਥਾ ਬੰਦਾ ਗਰੀਬੀ ਦੇ ਵਿੱਚ ਜੀ ਰਿਹਾ, ਜਿੱਥੇ 5 ਲੱਖ ਬੱਚੇ ਹਰ ਰਾਤ ਭੁੱਖੇ ਸੌਂਦੇ ਹਨ। ਉਹ ਕਹਿੰਦੇ ਨੇ ਕਿ ਇਸ ਤਰੀਕੇ ਦੇ ਨਾਲ ਸ਼ਹਿਰ ਆਪਣੇ ਉਹਨਾਂ ਗੁਣਾਂ ਨੂੰ ਗਵਾ ਸਕਦਾ ਹੈ ਜੋ ਇਸ ਨੂੰ ਖਾਸ ਬਣਾਉਂਦੇ ਹਨ। ਉਹਨਾਂ ਨੇ ਇਸ ਤੋਂ ਇਲਾਵਾ ਇਹ ਵੀ ਆਖਿਆ ਕਿ ਚੋਣ ਮੰਚ ਤੇ ਕੋਈ ਪ੍ਰਸਤਾਵ ਜਿਹੜੇ ਰੱਖੇ, ਜਿਹਦੇ ਕਰਕੇ ਵੱਡੀ ਜਿੱਤ ਮਮਦਾਨੀ ਨੂੰ ਹੋਈ ਹੈ, ਉਹ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਉਹਨਾਂ ਨੇ ਜਿਹੜੇ ਆਪਣੇ ਪ੍ਰਸਤਾਵ ਰੱਖੇ ਕਿ ਸਾਰੇ ਸ਼ਹਿਰ ਦੇ ਲਈ ਮੁਫਤ ਬੱਸ ਸੇਵਾ ਉਹ ਕਰ ਦੇਣਗੇ, ਕਿਰਾਏ ਦੇ ਵਾਧੇ ਤੇ ਰੋਕ ਅਤੇ ਗਲਤ ਮਾਲਕਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਹੀ ਤਾਂ ਲੋਕ ਚਾਹੁੰਦੇ ਸੀ। ਇਹ ਵੱਡੀ ਮੰਗ ਜਿਹੜੀ ਉਹਨਾਂ ਨੇ ਪੂਰੀ ਕੀਤੀ। ਦੇਖਦੇ ਹਾਂ ਹੋਵੇਗੀ ਜਾਂ ਨਹੀਂ, ਪਰ ਮੰਗ ਇਹਨਾਂ ਨੇ ਵਾਅਦਾ ਕੀਤਾ। ਸਸਤੇ ਰੇਟ ਵਾਲੀਆਂ ਸ਼ਹਿਰ ਦੀਆਂ ਆਪਣੀਆਂ ਕਰਿਆਨੇ ਦੀਆਂ ਜਿਹੜੀਆਂ ਦੁਕਾਨਾਂ, ਇੱਕ ਲੋਕਾਂ ਦੇ ਵਿੱਚ ਵੱਡੀ ਲੋੜ ਜਿਹੜੀ ਇਹਨਾਂ ਨੇ ਪੂਰੀ ਕਰਨ ਦਾ ਵਾਅਦਾ ਕੀਤਾ। 6 ਹਫ਼ਤੇ ਤੋਂ 5 ਸਾਲ ਤੱਕ ਦੇ ਬੱਚਿਆਂ ਦੇ ਲਈ ਯੂਨੀਵਰਸਲ ਚਾਈਲਡ ਕੇਅਰ, ਸਥਿਰ ਕਿਰਾਏ ਅਤੇ ਯੂਨੀਅਨ ਦੇ ਵੱਲੋਂ ਤਿਆਰ ਰਿਹਾਇਸ਼ਾਂ ਦੀ ਗਿਣਤੀ ਨੂੰ ਕਹਿੰਦੇ ਕਿ 3 ਗੁਣਾ ਕਰਨਗੇ। ਉਹਨਾਂ ਦੀ ਇਹ ਇੱਕ ਵੱਡੀ ਯੋਜਨਾ ਹੈ। ਤੇ ਉਹਨਾਂ ਨੇ ਨਾਲ ਇਹ ਵੀ ਜਿਹੜੀ ਗੱਲ ਆਖੀ ਕਿ ਮੇਅਰ ਦੇ ਦਫ਼ਤਰ ਦੇ ਲਈ ਕੰਮਕਾਜ ਦੇ ਤਰੀਕੇ ਨੂੰ ਵੀ ਬਦਲਾਂਗੇ ਅਸੀਂ ਲੋਕਾਂ ਦੇ ਲਈ।
ਜਾਇਦਾਦ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਜ਼ਿੰਮੇਵਾਰ ਬਣਾਉਣਾ ਅਤੇ ਸਥਾਈ ਤੌਰ ਦੇ ਉੱਪਰ ਸਸਤੇ ਘਰ ਵਧੇਰੇ ਬਣਾਏ ਜਾਣਾ ਵੀ ਇੱਕ ਵੱਡਾ ਟੀਚਾ ਜਿਹੜਾ ਉਹਨਾਂ ਦੇ ਵੱਲੋਂ ਇਹ ਰੱਖਿਆ ਗਿਆ ਸੀ। ਤੇ ਨਾਲ ਹੀ ਨਾਲ ਉਹਨਾਂ ਨੇ ਆਪਣੀ ਮੁਹਿੰਮ ਦੇ ਵਿੱਚ ਆਪਣੀਆਂ ਨੀਤੀਆਂ ਨੂੰ ਲੋਕਾਂ ਦੇ ਸਾਹਮਣੇ ਉਦਾਹਰਨਾਂ ਦੇ ਨਾਲ ਸੈੱਟ ਕਰਿਆ ਰੱਖਿਆ ਸੀ। ਬਹੁਤ ਸਾਰੀਆਂ ਐਗਜ਼ਾਮਪਲਾਂ ਉਹਨਾਂ ਨੇ ਲੋਕਾਂ ਦੇ ਵਿੱਚ ਰੱਖੀਆਂ, ਜਿਸ ਦੇ ਤੋਂ ਲੋਕ ਪ੍ਰਭਾਵਿਤ ਹੋਏ, ਉਹਨਾਂ ਦੀ ਸ਼ਬਦਾਵਲੀ ਤੋਂ ਵੀ ਲੋਕ ਪ੍ਰਭਾਵਿਤ ਹੋਏ। ਉਹ ਕਿਰਾਏ ਦੇ ਵਿੱਚ ਵਾਧੇ ਨੂੰ ਰੋਕਣ ਦੀ ਲੋੜ ਨੂੰ ਦਰਸਾਉਣ ਦੇ ਲਈ ਐਟਲਾਂਟਿਕ ਸਮੁੰਦਰ ਦੇ ਵਿੱਚ ਕੁੱਦ ਪਏ ਅਤੇ ਰਮਜ਼ਾਨ ਦੇ ਰੋਜ਼ੇ ਨੂੰ ਇੱਕ ਸਬਵੇ ਟ੍ਰੇਨ ਦੇ ਵਿੱਚ ਬੰਗੂਟੋ ਰੋਟੀ ਦਾ ਜਿਹੜਾ ਰੋਲ ਖਾ ਕੇ ਤੋੜਿਆ, ਤਾਂ ਜੋ ਲੋਕਾਂ ਦਾ ਧਿਆਨ ਭੋਜਨ ਦੀ ਕਮੀ ਦੇ ਵੱਲ ਜਾਵੇ। ਵੱਡਾ ਮੁੱਦਾ ਉਹਨਾਂ ਨੇ ਚੱਕਿਆ, ਵਿਸ਼ਵ ਦੇ ਵਿੱਚ ਜਿਹੜੀ ਭੁੱਖਮਰੀ ਵੱਧ ਰਹੀ ਆ ਉਹਦੇ ਵੱਲ ਲੋਕਾਂ ਦਾ ਜਿਹੜਾ ਉਹਨਾਂ ਨੇ ਧਿਆਨ ਖਿੱਚਿਆ। ਬਹੁਤ ਸਾਰੇ ਉਹਨਾਂ ਨੇ ਐਕਟੀਵਿਟੀ ਵੀ ਕੀਤੀ ਸਮਾਜ ਦੇ ਵਿੱਚ, ਆਪਣੇ ਸ਼ਹਿਰ ਵਾਸੀਆਂ ਦੇ ਵਿੱਚ ਵੀ। ਗਰਾਊਂਡ ਲੈਵਲ ਤੇ ਸਭ ਤੋਂ ਵੱਡਾ ਜਿਹੜਾ ਕੰਮ ਕੀਤਾ, ਸਭ ਤੋਂ ਵੱਡੀ ਜਿੱਤ ਦੀ ਅੱਜ ਗੱਲ ਕੀਤੀ ਜਾਵੇ, ਇੱਕ ਪਾਸੇ ਅਮਰੀਕਾ ਸਟੇਟ ਜਿਹੜੀ ਉਹਨੂੰ ਹਰਾਉਣ ਤੇ ਲੱਗੀ ਸੀ, ਉਹ ਪਾਰਟੀ ਨੂੰ ਹਰਾਉਣ ਲੱਗੀ ਸੀ ਜਿਹੜੀ ਸੱਤਾ ਦੇ ਵਿੱਚ ਹੈ, ਤੇ ਦੂਸਰੇ ਪਾਸੇ ਉਹ ਲੋਕ ਜਿਹੜੇ ਕਿ ਗਰਾਊਂਡ ਦੇ ਉੱਪਰ ਕੰਮ ਕਰਦੇ ਹੋਏ ਦੇਖਦੇ ਨੇ ਇਸ ਨੌਜਵਾਨ ਨੂੰ, ਮਮਦਾਨੀ ਨੂੰ, ਤੇ ਉਹਨੂੰ ਭਰੋਸੇ ਨਾਲ ਜਿਤਾਉਂਦੇ ਨੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਲੋਕਾਂ ਦਾ ਭਰੋਸਾ ਬਰਕਰਾਰ ਰਹੇਗਾ ਤੇ Zohran Mamdani ਇੱਕ ਵਧੀਆ ਕੰਮ ਕਰੇਗਾ। ਤੇ।